ਜਦੋਂ ਸੱਸਾਂ ਦਾ ਬੀਪੀ ਹਾਈ ਹੁੰਦਾ ਤੇ ਉਹਨਾਂ ਦਾ ਸਾਰੇ ਦਾ ਸਾਰਾ ਭਾਂਡਾ ਨੋਹਾਂ ਸੇਰੀ ਕਿਉਂ ਭੰਨਿਆ ਜਾਂਦਾ? ਆ ਸੱਸਾਂ ਦਾ ਤਾਂ ਨਾ ਸ਼ਰਾਬੀਆਂ ਵਾਲਾ ਹਾਲ ਆ। ਸ਼ਰਾਬੀ ਵੀ ਆਹ ਸ਼ਰਾਬ ਪੀ ਕੇ ਆਪਦੀ ਘਰ ਵਾਲੀ ਨੂੰ ਤਾਂ ਕੁੱਟ ਦੇਣਗੇ, ਪਰ ਜੇ ਕਿਤੇ ਮੂਹਰੇ ਮਾਂ, ਭੈਣ ਜਾਂ ਧੀ ਆ ਜਾਵੇ, ਉਹਨੂੰ ਕੁਛ ਨਹੀਂ ਕਹਿੰਦੇ। ਬਹੁਤ ਔਖਾ ਹੋਇਆ ਪਿਆ ਇਸ ਘਰ ਦੇ ਵਿੱਚ। ਇਹੋ ਜਿਹੀਆਂ ਤਾਂ ਆਪਾਂ ਗੱਲਾਂ ਕਦੇ ਸੁਣੀਆਂ ਹੀ ਨਹੀਂ ਸੀਗੀਆਂ ਜਿਹੋ ਜਿਹੀਆਂ ਇੱਧਰ ਇਹ ਕਰਦੇ ਨੇ। ਮੇਰਾ ਤਾਂ ਨਾ ਬੁਰਾ ਹਾਲ ਆ। ਬਸ ਆ ਤੁਹਾਡੇ ਕੋਲੇ ਤਾਂ ਇੱਕੋ ਹੀ ਗੱਲ ਆ ਮੰਮੀ, ਵੀ ਸਬਰ ਕਰਿਆ ਕਰ। ਸਬਰ ਕਿੰਨਾ ਕੁ ਕਰੀ ਜਾਵਾਂ? ਸਬਰ ਦੀ ਵੀ ਤਾਂ ਕੋਈ ਹੱਦ ਹੀ ਹੁੰਦੀ ਆ। ਸਬਰ, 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 ਸਬਰ ਕਰ ਕਰਕੇ ਮੇਰਾ ਤਾਂ ਹਾਲ ਤੁਸੀਂ ਉਦੋਂ ਵੱਧ ਖਰਾਬ ਕੀਤਾ ਹੋਇਆ। ਬੋਲਣੋਂ ਹਟਦੇ ਨਹੀਂ, ਵਾਧੂ ਬੋਲਦੇ ਨੇ, ਫਿਰ ਕਹਿ ਦਿੰਦੇ ਨੇ ਮੇਰੇ ਸਿਰ ਦੀਆਂ ਨਾੜਾਂ ਜੁੜ ਗਈਆਂ ਆ। ਮੇਰੀ ਤਾਂ ਇਹਨਾਂ ਨੂੰ ਕੋਈ ਪਰਵਾਹ ਹੀ ਹੈ ਨਹੀਂ, ਮੈਨੂੰ ਤਾਂ ਪੱਥਰ ਸਮਝਿਆ ਹੋਇਆ।
ਜਿਹੜਾ ਘਰ ਨਾ ਫਰੋਲੀਏ ਉਹੀ ਚੰਗਾ। ਮੈਨੂੰ ਤਾਂ ਲੱਗਦਾ ਦੁਨੀਆ 'ਚ ਕੋਈ ਇਹੋ ਜਿਹਾ ਘਰ ਨਹੀਂ ਹੋਣਾ ਜਿੱਥੇ ਨਾ ਨੂੰਹ ਸੱਸ ਦੀ ਲੜਾਈ ਨਾ ਹੁੰਦੀ ਹੋਵੇ।
ਪਰ ਜੇ ਦੇਖਿਆ ਜਾਵੇ ਤਾਂ ਘਰ ਦੇ ਵਿੱਚ ਰੌਣਕ ਮੇਲਾ ਵੀ ਲੱਗਿਆ ਰਹਿੰਦਾ ਵੈਸੇ ਤਾਂ।
ਆ ਧੰਨ ਕੌਰ ਆਂਟੀ ਦੇ ਘਰ ਦੇਖਿਆ ਸੀ ਸਵੇਰੇ ਕਿਵੇਂ ਜੂਤ ਪਤੰਗ ਚੱਲਦਾ ਸੀਗਾ?
ਇਹਨਾਂ ਦਾ ਤਾਂ ਰੋਜ਼ ਦਾ ਹੀ ਹਾਲ ਆ, ਇਹ ਤਾਂ ਰੋਜ਼ ਗੁੱਤਮ ਗੁੱਤੀ ਹੋਏ ਰਹਿੰਦੇ ਆ।
ਹਾਏ ਹਾਏ।
ਲੈ, ਸ਼ੈਤਾਨ ਨੂੰ ਯਾਦ ਕੀਤਾ, ਸ਼ੈਤਾਨ ਹਾਜ਼ਰ। ਉਹ ਆਉਂਦੀ ਆ ਲੱਤਾਂ ਘੜੀਸਦੀ ਧੰਨ ਕੌਰ ਆਂਟੀ।
ਹਾਏ, ਪਤਾ ਨਹੀਂ ਕੀ ਬਣਨਾ ਮੇਰਾ, ਇੰਨਾ ਕੀ ਕੀ ਵਧਿਆ ਹੁੰਦਾ ਮੇਰਾ।
ਆਂਟੀ ਆ ਜਾਓ, ਬਹਿ ਜਾਓ, ਦਮ ਲੈ ਲਓ। ਕੀ ਗੱਲ ਹੋ ਗਈ, ਸੌਖਾ?
ਸੁੱਖ? ਸੁੱਖ ਮੇਰੇ ਕਰਮਾਂ 'ਚ ਕਿੱਥੇ? ਸਿਬੋ, ਤੂੰ ਤਾਂ ਬਹੁਤ ਕਰਮਾਂ ਵਾਲੀ ਆ ਜਿਹੜੀ ਤੈਨੂੰ ਨੋਹਾਂ ਇੰਨੀਆਂ ਚੰਗੀਆਂ ਮਿਲਣ। ਮੇਰੇ ਵਾਲੀ ਤਾਂ ਵੱਢਣ ਜੋਗੀ ਆ, ਉਹ ਤਾਂ ਜਮਾ ਹੀ ਨਹੀਂ ਪੁੱਛਦੀ, ਨਾ ਰੋਟੀ ਨਾ ਪਾਣੀ ਨਾ ਚਾਹ, ਕੁਛ ਵੀ ਨਹੀਂ। ਮੈਨੂੰ ਚੱਜ ਨਾ ਰੱਖਦੀ ਨਹੀਂ, ਬਸ ਬੁਲਾ ਕੇ ਹੀ ਨਹੀਂ ਰਾਜੀ। ਹੁਣ ਵੀ ਮੈਂ ਡਾਕਟਰ ਕੋਲ ਜਾ ਕੇ ਆਈ ਆ, ਡਾਕਟਰ ਨੇ ਬੀਪੀ ਵਧਿਆ ਦੱਸਿਆ। ਇੰਨਾ ਬੋਲਦੀ ਆ, ਮੈਂ ਕਿਹਾ ਚੁੱਪ ਹੀ ਨਹੀਂ ਕਰਦੀ। ਮੈਂ ਤਾਂ ਕਦੇ ਇੰਨਾ ਬੋਲਦੀ ਨਹੀਂ, ਨਾ ਮੇਰੀ ਆਦਤ ਆ ਬੋਲਣ ਦੀ।
ਮਾਸੀ, ਉਹ ਤਾਂ ਪਤਾ ਹੀ ਆ, ਰੱਬ ਤਾਂ ਜ਼ੁਬਾਨ ਫਿੱਟ ਕਰਨੀ ਹੀ ਭੁੱਲ ਗਿਆ ਤੇਰੇ ਮੂੰਹ 'ਚ।
ਆਂਟੀ, ਅੱਜ ਤੁਹਾਡੇ ਸਵੇਰੇ ਸਵੇਰੇ ਘਰੇ ਕੀ ਚੀਕ ਚਿਹਾੜਾ ਪਿਆ ਹੋਇਆ ਸੀਗਾ?
ਗੱਲ ਤਾਂ ਕੁਛ ਵੀ ਨਹੀਂ ਹੋਈ। ਮੈਂ ਚੱਲੀ ਗਈ ਗੁਰਦੁਆਰੇ, ਮੇਰੇ ਆਉਂਦੀ ਨੂੰ ਫੋਨ ਤੇ ਲੱਗੀ ਪਈ, ਦਿਨ ਨਹੀਂ ਚੜਨ ਦਿੰਦੀ, ਜਦੇ ਮਾਂ ਦਾ ਫੋਨ ਆ ਜਾਂਦਾ। ਉਹ ਮੈਂ ਆ ਕੇ ਕਹਤਾ, ਮੈਂ ਕਿਹਾ ਤੂੰ ਚਾਹ ਬਣਾ ਦੇ, ਫੋਨ ਤੇ ਹੀ ਲੱਗੀ ਆ ਤੜਕੇ ਤੜਕੇ। ਉੱਠ ਕੇ ਉਹ ਮੈਂ ਫੋਨ ਕਰਨ ਨੂੰ ਲੱਗ ਕੇ ਚਾਹ ਬਣਾਉਣ ਚਲੀ, ਸ਼ਰਬਤ ਬਣਾ ਕੇ ਚਾਹ ਮੇਰੇ ਮੂਹਰੇ ਧਰਤੀ, ਇੰਨੀ ਚੀਨੀ ਪਾਈ ਉਹਨੇ। ਮੁੜ ਕੇ ਮੈਨੂੰ ਪਰੌਂਠਾ ਬਣਾ ਕੇ ਦਿੱਤਾ, ਉਹ ਚ ਨੂਣ ਮਿਰਚ ਦਾ ਕੋਈ ਹਿਸਾਬ ਨਹੀਂ। ਬਸ ਇੰਨਾ ਗੱਲਾਂ ਤੋਂ ਕਹੇ ਤਾਂ ਫਿਰ ਕਹਿੰਦੀ ਆ, ਬੋਲਦੀ ਆ। ਮੈਂ ਕੀ ਬੋਲਾਂ, ਕੀ ਕਰਾਂ, ਕੀ ਨਾ ਕਰਾਂ, ਮੈਨੂੰ ਇਹ ਦੱਸੋ ਤੁਸੀਂ।
ਚੱਲ ਭੈਣੇ ਕੋਈ ਨਾ, ਤੂੰ ਐਵੇਂ ਨਾ ਟੈਨਸ਼ਨ ਲਿਆ ਕਰ।
ਟੈਨਸ਼ਨ? ਟੈਨਸ਼ਨ ਦਾ ਮੇਰੇ ਪੁੱਤ ਨੇ ਵਿਆਹ ਕੇ ਪੱਕੀ ਹੋਈ ਮੇਰੇ ਗਲ ਪਾਈ ਹੋਈ ਆ। ਹਰ ਵਕਤ ਦੀ ਟੈਨਸ਼ਨ ਆ, ਕਿਵੇਂ ਨਾ ਲਵਾਂ? ਮੈਂ ਕੀ ਦੱਸਾਂ, ਜਿੱਦਣ ਦੀ ਆਈ ਆ ਉਦਣ ਦਾ ਮੈਨੂੰ ਦਵਾਈਆਂ ਤੇ ਕਰਤਾ ਇਹਨੇ।
ਸਭ ਕਰਮਾਂ ਦੀਆਂ ਖੇਡਾਂ ਨੇ ਭੈਣੇ, ਅੱਜ ਕੱਲ ਤਾਂ ਸੱਸਾਂ ਨੂੰ ਚੁੱਪ ਕਰਕੇ ਟਾਈਮ ਕੱਢਣਾ ਪੈਂਦਾ।
ਚੁੱਪ ਕਰਕੇ ਧੰਨ ਕਰ, ਚੁੱਪ ਕਰਕੇ ਟਾਈਮ ਕੱਢੇ। ਧੰਨ ਕਰ ਤਾਂ ਪੂਰਾ ਜੁੱਤੀ ਥੱਲੇ ਰੱਖ ਕੇ ਨਾ ਨਾ ਟਾਈਮ ਕੱਢੂਗੀ। ਇਹ ਨੀ ਕਿਸੇ ਤੋਂ ਡਰਦੀ। ਮੈਂ ਕੀ ਜਾਣਦੀ ਆ ਉਹਨੂੰ?
ਐਸ ਗੱਲੋਂ ਤਾਂ ਨਾ ਸਾਰਾ ਮਹੱਲਾ ਤੁਹਾਡੀ ਸਿਫਤ ਹੀ ਕਰਦਾ ਕਿ ਤੇਰੇ ਵਰਗੀ ਚੰਟ ਜਨਾਨੀ ਨਾ ਸਾਰੇ ਮਹੱਲੇ ਦੇ ਵਿੱਚ ਨਹੀਂ ਹੈਗੀ।
ਸੀਬੋ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਤੇਰੀ ਨੂੰਹ ਮੇਰੀ ਸਿਫਤ ਕਰਦੀ ਆ ਕਿ ਮੈਨੂੰ ਭੰਡਣ ਲੱਗੀ ਹੋਈ ਆ। ਵਿਹਲੀਆਂ ਬਹਿ ਜਾਂਦੀਆਂ ਨੇ ਇੱਥੇ ਸਾਰਾ ਦਿਨ, ਲੋਕਾਂ ਦੀਆਂ ਚੁਗਲੀਆਂ ਕਰਦੀਆਂ, ਆਉਂਦੇ ਜਾਂਦਿਆਂ ਨੂੰ ਰੋਕ ਰੋਕ ਬਿਠਾਉਂਦੀਆਂ ਨੇ। ਕਦੇ ਉਹਨੂੰ ਬਦਨਾਮ ਕਰਤਾ, ਕਦੇ ਉਹਨੂੰ ਬਦਨਾਮ ਕਰਤਾ। ਇਹ ਤਾਂ ਸੀਸੀ ਕੈਮਰੇ ਮਹੱਲੇ ਦੇ ਫਿੱਟ ਹੋਏ ਹੋਏ ਨੇ, ਸਾਰੇ ਮਹੱਲੇ ਦੀ ਖਬਰ ਰੱਖਦੀਆਂ ਨੇ। ਉਹਦੀਆਂ ਕਰ ਲਈਆਂ, ਉਹਦੀਆਂ ਕਰ ਲਈਆਂ, ਸਾਰਾ ਦਿਨ ਨੌ ਸੱਸਾਂ ਨੂੰ ਕੋਈ ਕੰਮ ਹੀ ਨਹੀਂ ਇਹਨਾਂ ਤਿੰਨੇ ਜਾਣੀਆਂ ਨੂੰ।
ਸਿਆਣੇ ਐਵੇਂ ਨਹੀਂ ਕਹਿੰਦੇ, ਜਾਂ ਤਾਂ ਸੱਸ ਚੰਗੀ ਹੋਵੇ ਜਾਂ ਫੋਟੋ ਤੇ ਟੰਗੀ ਹੋਵੇ।
ਕੀ ਕਿਹਾ?
ਤੁਹਾਨੂੰ ਨਹੀਂ ਕਿਹਾ ਮੰਮੀ, ਤੁਸੀਂ ਤਾਂ ਬਹੁਤ ਚੰਗੇ ਹੋ।
ਧੰਨ ਆ ਗੈਵੀ ਦੀਦੀ, ਜਿਹੜੀ ਇਹੋ ਜੀ ਕਪੱਤੀ ਬੁੜੀ ਨਾਲ ਕੱਟੀ ਜਾਂਦੀ ਆ।
ਲੈ ਫੋਟ, ਹਜੇ ਕਹਿੰਦੀ ਆ ਮੈਂ ਕਿਸੇ ਨੂੰ ਕੁਛ ਕਹਿੰਦੀ ਨਹੀਂ। ਭੰਡਣ ਲੱਗੀ ਤਾਂ ਤੀਏ ਮਹੱਲੇ ਜਾ ਕੇ ਨੀ ਨੂੰਹ ਨੂੰ ਭੰਡਣੋਂ ਹਟਦੀ ਹੈਗੀ। ਪਤਾ ਨਹੀਂ ਇਹਦੀ ਮਾਂ ਨੇ ਕੀ ਕੌ ਖਾ ਕੇ ਜੰਮੀ ਆ।
ਇਹਨਾਂ ਨੂੰ ਤਾਂ ਐ ਲੱਗਦਾ ਵੀ ਮੇਰੀ ਸਿਹਤ ਤੇ ਕੋਈ ਫਰਕ ਹੀ ਨਹੀਂ ਪੈਂਦਾ, ਤੇ ਢਿੱਡ ਫੋਲਣ ਵਾਸਤੇ ਜਦੋਂ ਕਿਤੇ ਤੁਹਾਨੂੰ ਫੋਨ ਕਰੋ ਤੇ ਉੱਪਰੋਂ ਤੁਸੀਂ ਵੀ ਐ ਕਹਿ ਦਿੰਦੇ ਆ ਵੀ ਸਬਰ ਕਰ। ਉਹ ਕੋਈ ਮੇਰੀ ਵੀ ਤਾਂ ਸੁਣ ਲਓ, ਮੇਰੇ ਤਾਂ ਢਿੱਡ 'ਚ ਗੱਚਲ ਵੱਜੇ ਰਹਿੰਦੇ ਨੇ। ਮੈਨੂੰ ਹੀ ਨਾ ਮੱਤਾਂ ਦੇਈ ਜਾਇਆ ਕਰੋ। ਆ ਤੁਹਾਡੇ ਕੋਲ ਤਾਂ ਮੰਮੀ ਇੱਕੋ ਹੀ ਗੱਲ ਹੁੰਦੀ ਆ ਵੀ ਆਪਦੇ ਘਰ ਦੀ ਗੱਲ।
ਸੱਸ ਮੇਰੀ ਘਰ ਨਹੀਂ, ਮੈਨੂੰ ਕਿਸੇ ਦਾ ਡਰ ਨਹੀਂ ਹੈ। ਮੈਂ ਘਰੋਂ ਗਈ ਨਹੀਂ ਤਾਂ ਤੂੰ ਮਾਂ ਨਾਲ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ ਨੇ। ਇੰਨੀ ਇੰਨੀ ਗੱਲ ਮਾਂ ਕੋਲ ਪਹੁੰਚਾਉਂਦੀ ਆ, ਫੇਰ ਅਗਲਾ ਕਹਿੰਦਾ ਵੀ ਇਹ ਮਾੜੀ ਆ, ਇਹ ਆਏ ਕਹਿੰਦੀ ਆ। ਆਈ ਤਾਂ ਮਾਂ ਧੀਆਂ ਦੇ ਘਰ ਪੱਟਦੀਆਂ ਨੇ। ਨਾ ਆਹ ਕੌਣ ਆਇਆ ਸੀਗਾ? ਆਹ ਮਹਿਫਿਲ ਕੀ ਸਜਾਈ ਸੀ ਤੂੰ? ਮੇਰੀਆਂ ਚੁਗਲੀਆਂ ਕੀਤੀਆਂ ਸੀ, ਕੀਤੀਆਂ ਹੀ ਹੋਣੀਆਂ ਉਹ ਤਾਂ। ਕੌਣ ਆਇਆ ਸੀ ਪਹਿਲਾਂ ਮੈਨੂੰ ਇਹ ਦੱਸ।
ਮੰਮੀ, ਉਹ ਤਾਂ ਮੇਰੀਆਂ ਜਿੰਮ ਵਾਲੀਆਂ ਸਹੇਲੀਆਂ ਆਨੰਦਨੀ, ਰਾਖੀ, ਏਕਤਾ ਤੇ ਜੀਨੂ ਆਈਆਂ ਸੀ।
ਜਿੰਮ ਕਹਿਣ ਨੂੰ ਹੀ ਜਿੰਮ ਆ, ਜਿੰਮ ਜੁਮ ਕਿਹੜਾ ਲਾਉਂਦੀਆਂ ਉੱਥੇ? ਸੱਸਾਂ ਦੀਆਂ ਚੁਗਲੀਆਂ ਕਰਦੀਆਂ। ਹੁਣ ਇੱਕ ਛੁੱਟੀ ਆ ਗਈ ਤਾਂ ਉਹ ਘਰੇ ਆ ਕੇ ਚੁਗਲੀਆਂ ਕਰ ਗਈਆਂ।
ਮੇਰੇ 'ਚ ਫਿਟਨੈਸ ਆ ਜਾਵੇ ਤੇ ਬਿਮਾਰੀਆਂ ਤੋਂ ਬਚ ਸਕਾਂ, ਮੈਂ ਤਾਂ ਜਾਨੀ ਆ। ਬਾਕੀ ਤੁਹਾਡੇ ਵਹਿਮ ਦਾ ਤਾਂ ਮੇਰੇ ਤੋਂ ਕੋਈ ਹੱਲ ਹੀ ਹੈ ਨਹੀਂਗਾ।
ਜਵਾਨ ਤੇਰੀ ਇੰਨੀ ਚੱਲਦੀ ਆ ਨਾ, ਇੱਕ ਦੀਆਂ ਵੀਹ ਵੀਹ ਸੁਣਾਉਣੀ ਆ। ਮੇਰੇ ਗੱਲ ਜਵਾਨ ਚੋਂ ਡਿੱਗਦੀ ਨਹੀਂ ਹੈ, ਉਹ ਤੂੰ ਪਹਿਲਾਂ ਹੀ ਬੋਚ ਲੈਨੀ ਆ, ਡਿੱਗਣ ਨਹੀਂ ਦਿੰਦੀ ਤੂੰ। ਇੰਨੀ ਤੇਰੀ ਜਵਾਨ ਚੱਲਦੀ ਆ। ਤੂੰ ਇੰਨਾ ਸੋਚ, ਮੈਂ ਹੁਣ ਦਵਾਈ ਲੈ ਕੇ ਆਈ ਆ, ਦਵਾਈਆਂ ਦਾ ਮੈਨੂੰ ਕੀ ਅਸਰ ਹੋਊਗਾ? ਤੂੰ ਚੈਨ ਨਾਲ ਇੱਕ ਮਿੰਟ ਮੈਨੂੰ ਰਹਿਣ ਨਹੀਂ ਦਿੰਦੀ ਘਰ 'ਚ। ਹਰ ਵਕਤ ਮੇਰੇ ਦਿਮਾਗ ਤੇ ਤੂੰ ਕੋਈ ਨਾ ਕੋਈ ਟੈਨਸ਼ਨ ਪਾਈ ਰੱਖਦੀ ਆ, ਇੰਨਾ ਤੂੰ ਬੋਲਦੀ ਆ।
ਕੀ ਇੱਧਰ ਉੱਧਰ ਮੂੰਹ ਘਮਾਉਣੀ ਆ? ਮਰਨ ਵਾਲੀ ਕੀਤਾ ਪਿਆ। ਲੋਕਾਂ ਦੀਆਂ ਸੱਸਾਂ ਨੂੰ ਜਾ ਕੇ ਦੇਖ, ਟਿਕਣ ਨਹੀਂ ਦਿੰਦੀਆਂ ਨੂੰਹਾਂ ਨੂੰ, ਉਹ ਇੰਨਾ ਬੋਲਦੀਆਂ ਨੇ, ਕਦੇ ਬੈਠਣ ਨਹੀਂ ਦਿੰਦੀਆਂ। ਮੈਂ ਤਾਂ ਹਜੇ ਤੈਨੂੰ ਕੁਛ ਕਿਹਾ ਨਹੀਂ, ਤੂੰ ਤਾਂ ਇੰਨੇ ਕਰਮਾਂ ਵਾਲੀ ਆ, ਤੂੰ ਫੇਰ ਵੀ ਮੇਰੇ ਸਿਰ ਤੇ ਚੜ੍ਹਦੀ ਆ। ਗੱਲ ਕਰ, ਜੇ ਤੈਨੂੰ ਕਦੇ ਮੈਂ ਅਲਫ ਤੋਂ ਬੇ ਵੀ ਕਿਹਾ ਹੋਵੇ। ਮੇਰੇ ਤਾਂ ਦਿਮਾਗ ਦੀਆਂ ਇੱਥੋਂ ਨਾ ਆਇਆ ਗਿੱਚੀ ਦੀਆਂ ਨਾੜਾਂ ਹੀ ਜੁੜੀਆਂ ਰਹਿੰਦੀਆਂ, ਬੀਪੀ ਵਧਿਆ ਰਹਿੰਦਾ, ਮੈਂ ਤੈਨੂੰ ਕੀ ਬੋਲਣਾ? ਮੈਨੂੰ ਤਾਂ ਚਾਹ ਮਸਾਂ ਬਣਾ ਕੇ ਦਿੰਦੀ ਆ। ਆ ਮੇਰੇ ਨਿਕਲਣ ਦੀ ਦੇਰ ਆ, ਤੂੰ ਦੁੱਧ 'ਚ ਪੱਤੀਆਂ ਪਾ ਪਾ ਪੀਨੀ ਆ, ਤਾਂ ਹੀ ਤੇਰਾ ਦਿਮਾਗ ਇੰਨਾ ਚੱਲਦਾ, ਤਾਂ ਹੀ ਤੂੰ ਇੰਨਾ ਭੌਂਕਦੀ ਆ। ਮੈਂ ਨਹੀਂ ਇੰਨਾ ਭੌਂਕਦੀ।
ਮੰਮੀ, ਬੀਪੀ ਤੁਹਾਡਾ ਹਾਈ ਆ, ਆ ਸਿਰ ਦੀਆਂ ਨਾੜਾਂ ਤੁਹਾਡੀਆਂ ਜੁੜੀਆਂ ਹੋਈਆਂ ਆ, ਡਾਕਟਰ ਨੇ ਤੁਹਾਨੂੰ ਚੁੱਪ ਰਹਿਣ ਨੂੰ ਨਹੀਂ ਕਿਹਾ?
ਹਾਂ ਹਾਂ, ਤੂੰ ਤਾਂ ਇਹੀ ਸੁੱਖਾਂ ਸੁੱਖਦੀ ਆ ਵੀ ਮੇਰੇ ਇੱਥੋਂ ਘੰਡੀ ਨੱਪੀ ਜਾਵੇ, ਮੇਰੀ ਜ਼ਬਾਨ ਬਿਲਕੁਲ ਬੰਦ ਹੋ ਜਾਵੇ। ਮੈਂ ਤਾਂ ਅੱਗੇ ਹੀ ਚੁੱਪ ਰਹਿੰਦੀ ਆ, ਹੋਰ ਇਦੋਂ ਕੀ ਚੁੱਪ ਰਵਾਂ? ਮੈਨੂੰ ਇਹ ਵੀ ਦੱਸ ਦੇ।
ਮੰਮੀ, ਤੁਸੀਂ ਤਾਂ ਨਾ ਮੇਰੀ ਆਹ ਵਾਲੀ ਜੂਨ ਖਰਾਬ ਕੀਤੀ ਪਈ ਆ। ਜੇ ਮੈਂ ਬੋਲਦੀ ਆ ਤਾਂ ਵੀ ਨਹੀਂ ਤੁਸੀਂ ਟਿਕਣ ਦਿੰਦੇ, ਜੇ ਮੈਂ ਚੁੱਪ ਰਹਿੰਦੀ ਆ ਤਾਂ ਵੀ ਨਹੀਂ ਟਿਕਣ ਦਿੰਦੇ।
ਉਹ ਤੂੰ ਚੈਨ ਨਾਲ ਮੇਰੀ ਮਾਂ ਨੂੰ ਰਹਿਣ ਦੇਣਾ ਕਿ ਨਹੀਂ ਰਹਿਣ ਦੇਣਾ? ਕਿਵੇਂ ਚਬਰ ਚਬਰ ਚੱਲਦੀ ਆ ਤੇਰੀ ਜ਼ਬਾਨ, ਦੱਸ।
ਮੈਂ ਤਾਂ ਕੁਝ ਬੋਲੀ ਹੋਈ ਨਹੀਂ ਹੈਗੀ।
ਆ ਮੈਂ ਆਪਦੇ ਕੰਨੀਆਂ ਕਿ ਕਿਤੇ ਸੁਣ ਲਿਆ ਤੇ ਅੱਖੀ ਦੇਖ ਲਿਆ, ਇਹ ਵਿਚਾਰੀ ਢਿੱਲੀ ਰਹਿੰਦੀ ਆ ਤੇ ਤੂੰ ਇਹਦਾ ਇਹਦੀ ਸੇਵਾ ਤਾਂ ਤੂੰ ਕੀ ਕਰਨੀ ਆ, ਉਲਟੇ ਨੂੰ ਹੋਰ ਬਿਮਾਰ ਕਰਨ ਤੇ ਤੁਲੀ ਹੋਈ ਆ।
ਮੇਰੇ ਤੋਂ ਵੱਧ ਇਹਨਾਂ ਦੀ ਸੇਵਾ ਹੋਰ ਕਿਹੜਾ ਕਰ ਲੂ? ਜਿੱਦਾਂ ਇਹ ਕਹਿੰਦੇ ਨੇ ਮੈਂ ਉਵੇਂ ਕਰਦੀ ਆ। ਜੋ ਖਾਣਾ, ਜੋ ਪੀਣਾ, ਜੋ ਇਹਨਾਂ ਨੇ ਕਰਨਾ, ਮੈਂ ਸਾਰਾ ਕੁਝ ਕਰਕੇ ਦਿੰਦੀ ਆ। ਜੇ ਫਿਰ ਵੀ ਮੇਰੇ ਨਾਲ ਆਹੀ ਹਾਲ ਆ, ਮੈਂ ਤਾਂ ਮੇਰੀ ਤਾਂ ਬੇਵਾ, ਮੈਂ ਤਾਂ ਕੁਝ ਨਹੀਂ ਕਰ ਸਕਦੀ ਹੈਗੀ।
ਕੁਛ ਨਹੀਂ ਕਰਦੀ, ਇਹਨਾਂ ਨੂੰ ਬੋਲਦੀ ਆ ਤਾਂ ਵਿਚਾਰੀ ਬੋਲਦੀ ਵੀ ਨਹੀਂ, ਦੇ ਲੈ ਚੁੱਪ ਰਹਿੰਦੀ ਆ ਜਦੋਂ ਦੇਖੋ। ਮੈਂ ਕਦੇ ਮੂੰਹ ਤੇ ਇਹਦੇ ਆਵਾਜ਼ ਚੱਜ ਨਾਲ ਸੁਣੀ ਹੀ ਨਹੀਂ ਕਦੇ।
ਇਹ ਬਥੇਰਾ ਬੋਲਦੀ ਆ, ਮੈਨੂੰ ਜਿਉਣ ਨਹੀਂ ਦਿੰਦੀ, ਇੰਨਾ ਬੋਲਦੀ ਆ।
ਕਈ ਵਾਰੀ ਅੱਖੀ ਦੇਖਿਆ ਤੇ ਕੰਨੀ ਸੁਣਿਆ ਵੀ ਗਲਤ ਹੁੰਦਾ ਆ। ਤੁਸੀਂ ਨਾ ਕੱਲਾ ਹੀ ਆਪਦੀ ਮਾਂ ਦਾ ਹੀ ਨਾ ਸੁਣੀ ਜਾਵੋ, ਆਪਦੀ ਘਰ ਵਾਲੀ ਦਾ ਵੀ ਸੁਣੋ। ਤੁਸੀਂ ਇੱਥੇ ਕੋਈ ਕੈਮਰਾ ਲਵਾ ਲਓ ਤਾਂ ਤੁਹਾਨੂੰ ਪਤਾ ਲੱਗੇ ਵੀ ਤੁਹਾਡੀ ਮਾਂ ਕਿੰਨਾ ਬੋਲਦੀ ਆ।
ਨਾ ਗੱਲ ਦੱਸ, ਆ ਤੁਹਾਡੀ ਮਾਂ ਕਿ ਤੁਹਾਡੀ ਮਾਂ, ਇਹ ਕੀ ਹੁੰਦਾ? ਮੰਮੀ ਜੀ ਨਹੀਂ ਕਹਿ ਸਕਦੀ ਕਿ ਇੰਨੇ ਤੂੰ ਮੈਨਰਸ ਵੀ ਭੁੱਲ ਗਈ?
ਉਹ ਭੁੱਲੀ ਨਹੀਂ, ਮੇਰੀ ਤਾਂ ਇਹਨਾਂ ਨੇ ਮੱਤ ਹੀ ਮਾਰਤੀ। ਇਹ ਮੈਨੂੰ ਗੱਲ-ਗੱਲ ਤੇ ਤਾਂ ਕੀ, ਬਿਨਾਂ ਗੱਲ ਤੋਂ ਵੀ ਗੁੱਸੇ ਹੁੰਦੇ ਨੇ।
ਦੇਖ, ਤੂੰ ਮੇਰੀ ਗੱਲ ਧਿਆਨ ਨਾਲ ਸੁਣ, ਗੁੱਸਾ ਇੱਕ ਪਾਸੇ ਛੱਡ ਕੇ ਰੱਖ। ਜਿਹੜਾ ਮਰੀਜ਼ ਹੁੰਦਾ ਨਾ, ਉਹਨੂੰ ਪਿਆਰ ਤੇ ਹਮਦਰਦੀ ਦੀ ਲੋੜ ਹੁੰਦੀ ਆ। ਨਾਲੇ ਨਾ ਮੇਰੀ ਬੇਬੇ ਦੇ ਦਿਲ 'ਚ ਕੁਛ ਨਹੀਂ ਆ, ਜਦੋਂ ਇਹਦਾ ਬੀਪੀ ਵੱਧਦਾ ਤੇ ਇਹਦੀਆਂ ਨਾੜਾਂ ਦੀਆਂ ਜੁੜਦੀਆਂ ਨੇ ਨਾ, ਇਹਨੂੰ ਗੁੱਸਾ ਚੜਦਾ, ਤਾਂ ਤੈਨੂੰ ਬੋਲਦੀ ਆ ਇਹ।
ਸ਼ਾਬਾਸ਼ ਏ ਤੁਹਾਡੇ, ਆਹ ਵਧੀਆ ਬਹਾਨਾ ਤੁਹਾਡਾ ਵੀ ਮੰਮੀ ਦਾ ਬੀਪੀ ਹਾਈ ਹੁੰਦਾ, ਇਹਦੇ ਸਿਰ ਦੀਆਂ ਨਾੜਾਂ ਜੁੜਦੀਆਂ ਨੇ ਤਾਂ ਮੈਨੂੰ ਬੋਲਦੀ ਆ। ਆਹ ਵਧੀਆ ਤਰੀਕਾ ਨਾ। ਕੱਲਾ ਇਹ ਮੈਨੂੰ ਹੀ ਬੋਲ ਸਕਦੇ ਨੇ? ਇਹਨਾਂ ਨੂੰ ਕੱਲਾ ਮੇਰੇ ਤੇ ਹੀ ਗੁੱਸਾ ਆਉਂਦਾ, ਹੋਰ ਕੋਈ ਇਹਨਾਂ ਨੂੰ ਦਿਸਦਾ ਹੀ ਨਹੀਂ ਹੈਗਾ ਘਰ ਦੇ ਵਿੱਚ? ਜਦੋਂ ਸੱਸਾਂ ਦਾ ਬੀਪੀ ਹਾਈ ਹੁੰਦਾ ਤੇ ਉਹਨਾਂ ਦਾ ਸਾਰੇ ਦਾ ਸਾਰਾ ਭਾਂਡਾ ਨੋਹਾਂ ਸਿਰ ਹੀ ਕਿਉਂ ਭੰਨਿਆ ਜਾਂਦਾ?
ਆ ਸੱਸਾਂ ਦਾ ਤਾਂ ਨਾ ਸ਼ਰਾਬੀਆਂ ਵਾਲਾ ਹਾਲ ਆ। ਸ਼ਰਾਬੀ ਵੀ ਆਹ ਸ਼ਰਾਬ ਪੀ ਕੇ ਆਪਦੀ ਘਰ ਵਾਲੀ ਨੂੰ ਤਾਂ ਕੁੱਟ ਦੇਣਗੇ, ਪਰ ਜੇ ਕਿਤੇ ਮੂਹਰੇ ਮਾਂ, ਭੈਣ ਜਾਂ ਧੀ ਆ ਜਾਵੇ, ਉਹਨੂੰ ਕੁਛ ਨਹੀਂ ਕਹਿੰਦੇ। ਇਹਨਾਂ ਦਾ ਜੇ ਬੀਪੀ ਹਾਈ ਹੁੰਦਾ ਤਾਂ ਵੀ ਨੂੰਹ ਕਸੂਰਵਾਰ ਆ, ਜੇ ਇਹਨਾਂ ਦਾ ਸਿਰ ਦੀਆਂ ਨਾੜਾਂ ਜੁੜਦੀਆਂ ਤਾਂ ਵੀ ਮੈਂ ਕਸੂਰਵਾਰ ਆ, ਜੇ ਕਿਤੇ ਇਹਨਾਂ ਨੂੰ ਬੁਖਾਰ ਚੜ ਜਾਵੇ ਤਾਂ ਵੀ ਮੈਂ ਕਸੂਰਵਾਰ ਆ। ਨਾ ਸਾਰੀਆਂ ਗੱਲਾਂ ਵਾਸਤੇ ਕਸੂਰ ਮੇਰਾ ਹੀ ਆ। ਮੈਂ ਕਿਸੇ ਚੰਗੇ ਕੰਮ ਦੇ ਵਿੱਚ ਮੇਰੀ ਕੋਈ ਗਿਣਤੀ ਹੀ ਨਹੀਂ ਹੁੰਦੀ ਹੈਗੀ। ਮੈਂ ਮੰਨਦੀ ਆ ਵੀ ਪੁੱਤਾਂ ਦਾ ਫਰਜ਼ ਹੁੰਦਾ ਆਪਣੇ ਮਾਪਿਓ ਦੀ ਸੇਵਾ ਕਰਨਾ। ਤੁਸੀਂ ਵੀ ਆਪਦੀ ਮਾਂ ਦੀ ਸੇਵਾ ਕਰਕੇ ਬਹੁਤ ਵਧੀਆ ਕਰ ਰਹੇ ਹੋ, ਪਰ ਤੁਹਾਡਾ ਮੇਰੇ ਪ੍ਰਤੀ ਕੋਈ ਫਰਜ਼ ਨਹੀਂ ਹੁੰਦਾ। ਮੇਰੀਆਂ ਫੀਲਿੰਗਸ ਦਾ ਧਿਆਨ ਰੱਖਣ ਦਾ ਤੁਹਾਡਾ ਕੋਈ ਫਰਜ਼ ਨਹੀਂ ਹੈਗਾ। ਇਹਨਾਂ ਦਾ ਤਾਂ ਸਿਰ ਦੀਆਂ ਨਾੜਾਂ ਜੁੜ ਜਾਂਦੀਆਂ, ਜੇ ਇਹੀ ਕੁਝ ਮੇਰੇ ਨਾਲ ਹੋਣ ਲੱਗ ਗਿਆ, ਮੇਰੀਆਂ ਵੀ ਜੁੜਨ ਲੱਗ ਗਈਆਂ, ਤਾਂ ਫਿਰ ਕੌਣ ਕਸੂਰਵਾਰ ਹੋਊਗਾ, ਕੌਣ ਜ਼ਿੰਮੇਵਾਰ ਹੋਊਗਾ ਉਸ ਚੀਜ਼ ਵਾਸਤੇ? ਜਿਹੋ ਜਿਹਾ ਵਿਹਾਰ ਇਹ ਮੇਰੇ ਨਾਲ ਕਰਦੇ ਆ, ਜੇ ਮੈਂ ਉਹੋ ਜਿਹਾ ਵਿਹਾਰ ਮੈਂ ਕਰਨ ਲੱਗ ਗਈ ਤਾਂ ਫਿਰ ਕੌਣ ਜ਼ਿੰਮੇਵਾਰ ਹੋਊਗਾ? ਸੱਸ ਨੂੰ ਗੁੱਸਾ ਆ ਗਿਆ, ਸੱਸ ਵਾ ਸਭ ਦਾ ਗੁੱਸਾ ਨੂੰਹ ਤੇ ਕੱਢ ਦੇਵੇ, ਪਰ ਜੇ ਉਹੀ ਸਾਰੀਆਂ ਗੱਲਾਂ ਸੁਣ ਕੇ ਨੂੰਹ ਨੂੰ ਗੁੱਸਾ ਆ ਜਾਵੇ, ਫਿਰ ਨੂੰਹ ਆਪਦਾ ਗੁੱਸਾ ਕਿਹਦੇ ਤੇ ਕੱਢੇ? ਜਦੋਂ ਸੱਸਾਂ ਬੋਲਣ ਉਹ ਚੰਗੀਆਂ, ਤੇ ਜਦੋਂ ਨੂੰਹਾਂ ਬੋਲਣ ਉਹ ਮਾੜੀਆਂ ਦੀਆਂ ਮਾੜੀਆਂ। ਨੂੰਹ ਵੀ ਤਾਂ ਘਰ ਦਾ ਜੀ ਹੁੰਦੀ ਆ, ਉਹਦੇ ਵੀ ਤਾਂ ਸਬਰ ਦਾ ਪਿਆਲਾ ਕਦੇ ਨਾ ਕਦੇ ਭਰ ਹੀ ਸਕਦਾ ਆ। ਮੈਂ ਤਾਂ ਬਦਕਿਸਮਤ ਆ, ਨਾ ਤਾਂ ਮੇਰਾ ਘਰ ਵਾਲਾ ਮੇਰੀ ਸੁਣਦਾ ਤੇ ਨਾ ਹੀ ਮੇਰੇ ਪੇਕੇ ਮੇਰਾ ਸੁਣਦੇ ਨੇ, ਤੇ ਇਹ ਗੱਲ-ਗੱਲ ਤੇ ਮੈਨੂੰ ਤੰਗ ਕਰਦੇ ਨੇ। ਨਾ ਇਹਨਾਂ ਦਾ ਬੀਪੀ ਸਿਰਫ ਮੇਰੇ ਕਰਕੇ ਹੀ ਹਾਈ ਹੁੰਦਾ, ਮੇਰੇ ਤੇ ਹੀ ਗੁੱਸਾ ਕੱਢਣਾ ਹੁੰਦਾ। ਜਦੋਂ ਕਿਤੇ ਇਹਨਾਂ ਦੀ ਧੀ ਆ ਜਾਵੇ ਜਾਂ ਤੁਸੀਂ ਹੋਵੋ, ਤੁਹਾਡੇ ਤੇ ਤਾਂ ਕਦੀ ਇਹਨਾਂ ਦਾ ਗੁੱਸਾ ਨਿਕਲਿਆ ਨਹੀਂ। ਧੀ ਨੂੰ ਤਾਂ ਕਦੀ ਇਹਨਾਂ ਨੇ ਮਾੜਾ ਚੰਗਾ ਬੋਲਿਆ ਨਹੀਂ, ਧੀ ਆਈ ਤੇ ਤਾਂ ਕਦੀ ਇਹਨਾਂ ਦੀਆਂ ਸਿਰ ਦੀਆਂ ਨਾੜਾਂ ਜੁੜੀਆਂ ਨਹੀਂ। ਕਿ ਸਿਰ ਦੀਆਂ ਨਾੜਾਂ ਸਿਰਫ ਨੂੰਹ ਨਾਲ ਹੀ ਜੁੜਦੀਆਂ ਨੇ? ਬਸ ਇੱਕੋ ਗੱਲ ਦਾ ਜਵਾਬ ਦੇ ਦਿਓ ਮੈਨੂੰ, ਜਦੋਂ ਇਹਨਾਂ ਦੀ ਧੀ ਆਈ ਹੋਵੇ, ਚਾਹੇ ਫਿਰ ਉਦੋਂ ਇਹਨਾਂ ਦਾ ਬੀਪੀ ਹਾਈ ਹੋਵੇ ਜਾਂ ਇਹਨਾਂ ਦੇ ਸਿਰ ਦੀਆਂ ਨਾੜਾਂ ਜੁੜੀਆਂ ਹੋਣ, ਇਹਨਾਂ ਨੂੰ ਕਦੀ ਉਹਦੇ ਤੇ ਤਾਂ ਗੁੱਸਾ ਆਇਆ ਨਹੀਂ, ਉਹਦੇ ਨਾਲ ਤਾਂ ਇੰਨਾ ਪਿਆਰ ਨਾਲ ਗੱਲ ਕਰਦੇ ਆ, ਤੇ ਫਿਰ ਮੇਰੇ ਵਾਰੀ ਏਦਾਂ ਕਿਉਂ? ਇਹ ਫਰਕ ਸਿਰਫ ਇਸ ਕਰਕੇ ਕਿ ਉਹ ਘਰ ਦੀ ਧੀ ਆ ਤੇ ਮੈਂ ਘਰ ਦੀ ਨੂੰਹ, ਕਿ ਨੂੰਹਾਂ ਨੂੰ ਘਰ ਦੇ ਵਿੱਚੋਂ ਪਿਆਰ ਨਹੀਂ ਮਿਲਣਾ ਚਾਹੀਦਾ? ਨੂੰਹਾਂ ਨੂੰ ਵੀ ਤਾਂ ਪਿਆਰ ਦੀ ਲੋੜ ਹੁੰਦੀ ਆ ਨਾ, ਉਹ ਵੀ ਤਾਂ ਕਿਸੇ ਦੇ ਘਰ ਦੀਆਂ ਧੀਆਂ ਹੁੰਦੀਆਂ ਨੇ ਨਾ।
ਬਹੁਤੇ ਘਰਾਂ ਦੇ ਵਿੱਚ ਆਮ ਤੌਰ ਤੇ ਆਪਾਂ ਇਹੀ ਦੇਖਦੇ ਆ ਨਾ ਵੀ ਨੂੰਹ ਸਾਰਿਆਂ ਦੇ ਗੁੱਸੇ ਦਾ ਸ਼ਿਕਾਰ ਹੁੰਦੀਆਂ ਨੇ ਜਦੋਂ ਕੁਝ ਮਾੜੀ ਜਿਹੀ ਵੀ ਆਪਣੇ ਦਿਲ ਦੀ ਗੱਲ ਕਹਿਣ ਦੀ ਕੋਸ਼ਿਸ਼ ਕਰਦੀ ਹੈ। ਤੁਹਾਡਾ ਇਸ ਬਾਰੇ ਕੀ ਵਿਚਾਰ ਹੈ? ਕਮੈਂਟਸ ਦੇ ਰਾਹੀਂ ਸਾਨੂੰ ਤੁਸੀਂ ਜ਼ਰੂਰ ਦੱਸਿਓ।